ਇੱਕ ਵਿਅਕਤੀ ਦਾ ਜੀਵਨ ਬਹੁਤ ਹੀ ਤਣਾਅ ਅਤੇ ਚਿੰਤਾ ਨਾਲ ਭਰਿਆ ਹੋਇਆ ਸੀ। ਉਸ ਦਾ ਸਾਰਾ ਜੀਵਨ ਇੰਜ ਲੰਘ ਰਿਹਾ ਸੀ ਜਿਵੇਂ ਉਹ ਜੀਵਨ ਨਹੀਂ ਸਗੋਂ ਤਣਾਅ ਨੂੰ ਜੀ ਰਿਹਾ ਹੋਵੇ। ਜਦੋਂ ਤੱਕ ਉਸ ਦਾ ਵਿਆਹ ਨਹੀਂ ਹੋਇਆ ਸੀ, ਵਿਆਹ ਦੀ ਚਿੰਤਾ ਰਹਿੰਦੀ ਸੀ। ਵਿਆਹ ਹੋ ਗਿਆ ਤਾਂ ਘਰ ਦੇ ਖਰਚੇ ਚਲਾਉਣ ਦੀ ਚਿੰਤਾ ਹੋਣ ਲੱਗੀ। ਫਿਰ ਬੱਚਾ ਨਾ ਹੋਣ ਦੀ ਚਿੰਤਾ। ਜਦ ਬੱਚਾ ਹੋ ਗਿਆ ਤਾਂ ਉਸ ਦੀ ਪੜ੍ਹਾਈ ਅਤੇ ਭਵਿੱਖ ਦੀ ਚਿੰਤਾ ਸਤਾਉਣ ਲੱਗੀ। ਇਸੇ ਤਰ੍ਹਾਂ ਨਿਤ ਨਵੀਂ ਚਿੰਤਾਵਾਂ ਨੇ ਉਸ ਦੇ ਮਨ ਨੂੰ ਘੇਰ ਲਿਆ ਸੀ। ਉਹ ਇਸ ਤਣਾਅ ਤੋਂ ਛੁਟਕਾਰਾ ਚਾਹੁੰਦਾ ਸੀ। ਇੱਕ ਦਿਨ ਉਸ ਨੇ ਆਪਣੇ ਘਰ ਦੇ ਸਾਹਮਣੇ ਕੁਝ ਬੌਧ ਭਿਕਸ਼ੂਆਂ ਨੂੰ ਭਿੱਖਿਆ ਲੈਂਦੇ ਹੋਏ ਦੇਖਿਆ। ਉਹਨਾਂ ਦੇ ਚਿਹਰਿਆਂ ਤੇ ਅਸੀਮ ਸ਼ਾਂਤੀ ਅਤੇ ਚਿਹਰੇ ਖੁਸ਼ ਸਨ। ਕਿਸੇ ਕਿਸਮ ਦੀ ਚਿੰਤਾ ਜਾਂ ਤਣਾਅ ਉਹਨਾਂ ਦੇ ਚਿਹਰੇ ਤੇ ਦੂਰ-ਦੂਰ ਤੱਕ ਨਹੀਂ ਦਿਖਾਈ ਦੇ ਰਿਹਾ ਸੀ। ਉਹ ਸਭ ਖੁਸ਼ ਤੇ ਮਸਤ ਲੱਗ ਰਹੇ ਸਨ। ਇਹ ਦੇਖ ਕੇ ਉਸ ਮਨੁੱਖ ਨੇ ਸੋਚਿਆ ਕਿ ਸ਼ਾਇਦ ਭਿਕਸ਼ੂਆਂ ਦੇ ਜੀਵਨ ਵਿੱਚ ਕੋਈ ਤਣਾਅ ਨਹੀਂ ਹੁੰਦਾ। ਉਸ ਨੇ ਵੀ ਸੋਚਿਆ ਕਿ ਖੁਸ਼ਹਾਲ ਜੀਵਨ ਜਿਉਣ ਲਈ ਆਪਣਾ ਘਰ ਛੱਡ ਦੇਵੇ। ਇੱਕ ਦਿਨ ਉਹ ਘਰ ਛੱਡ ਗਿਆ ਅਤੇ ਇੱਕ ਗੁਰੂ ਦਾ ਚੇਲਾ ਬਣ ਗਿਆ। ਪਰ ਤਣਾਅ ਕੋਈ ਪਿੰਡ ਜਾਂ ਸ਼ਹਿਰ ਵਿੱਚ ਤਾਂ ਨਹੀਂ ਹੁੰਦਾ ਜਿਸ ਨੂੰ ਤੂੰ ਛੱਡ ਕੇ ਚਲਾ ਜਾਵੇਂ। ਇਹ ਤਾਂ ਮਨ ਨਾਲ ਸੰਬੰਧਿਤ ਹੁੰਦਾ ਹੈ। ਗ੍ਰਸਤ ਜੀਵਨ ਛੱਡ ਕੇ ਭਿਕਸ਼ੂ ਬਣਨ ਤੋਂ ਬਾਅਦ ਵੀ ਉਸ ਨੂੰ ਕੋਈ ਸ਼ਾਂਤੀ ਨਹੀਂ ਮਿਲੀ। ਹੁਣ ਉਸ ਦੇ ਮਨ ਵਿੱਚ ਨਵੇਂ ਤਣਾਅ ਪੈਦਾ ਹੋ ਗਏ। ਆਸ਼ਰਮ ਦੇ ਨਿਯਮਾਂ ਦੀ ਪਾਲਣਾ ਕਰਨ ਦਾ ਤਣਾਅ, ਗੁਰੂ ਦੀ ਆਗਿਆ ਦਾ ਪਾਲਣਾ ਕਰਨ ਦਾ ਤਣਾਅ, ਹਰ ਰੋਜ਼ ਭਿੱਖਿਆ ਮੰਗਣ ਦਾ ਤਣਾਅ ਤੇ ਸਾਰੇ ਚੇਲਿਆਂ ਵਿੱਚੋਂ ਸ੍ਰੇਸ਼ਟ ਬਣਨ ਦੀ ਦੌੜ ਦਾ ਤਣਾਅ। ਕੁਝ ਦਿਨ ਤੱਕ ਤਾਂ ਸਭ ਕੁਝ ਠੀਕ ਲੱਗਿਆ, ਪਰ ਫਿਰ ਉਸ ਨੂੰ ਆਪਣੇ ਪਰਿਵਾਰ ਦੀ ਯਾਦ ਆਉਣ ਲੱਗ ਪਈ। ਉਹਨਾਂ ਦੀ ਚਿੰਤਾ ਸਤਾਉਣ ਲੱਗੀ। ਉਸ ਨੂੰ ਲੱਗਾ ਕਿ ਜਿਵੇਂ ਸੰਸਾਰੀ ਜੀਵਨ ਵਿੱਚ ਤਣਾਅ ਸੀ, ਇੱਥੇ ਸੰਨਿਆਸੀ ਜੀਵਨ ਵਿੱਚ ਵੀ ਤਣਾਅ ਹੈ। ਫਿਰ ਉਸ ਨੇ ਸੋਚਿਆ, ਜਦੋਂ ਦੋਵਾਂ ਥਾਵਾਂ ਤੇ ਤਣਾਅ ਹੀ ਤਣਾਅ ਹੈ ਤਾਂ ਫਿਰ ਆਪਣੇ ਪਰਿਵਾਰ ਦੇ ਨਾਲ ਕਿਉਂ ਨਾ ਰਹੀਏ। ਇਹ ਸੋਚ ਕੇ ਉਸ ਨੇ ਆਸ਼ਰਮ ਤੋਂ ਭੱਜਣ ਦਾ ਫੈਸਲਾ ਕਰ ਲਿਆ। ਇੱਕ ਦਿਨ ਜਦੋਂ ਉਹ ਆਸ਼ਰਮ ਤੋਂ ਭੱਜ ਰਿਹਾ ਸੀ ਤਾਂ ਗੁਰੂ ਨੇ ਉਸ ਨੂੰ ਵੇਖ ਲਿਆ ਅਤੇ ਪਿੱਛੋਂ ਆਵਾਜ਼ ਮਾਰੀ, ਜਿਸ ਤਣਾਅ ਤੋਂ ਤੂੰ ਭੱਜ ਰਿਹਾ ਹੈ ਉਹ ਤਾਂ ਤੇਰੇ ਅੰਦਰ ਹੀ ਵਸਦਾ ਹੈ, ਫਿਰ ਭੱਜਣ ਦਾ ਕੀ ਲਾਭ? ਆਖਰ ਤੂੰ ਕਿੰਨੇ ਸਮੇਂ ਤੱਕ ਇੰਜ ਹੀ ਭੱਜਦਾ ਰਹੇਂਗਾ? ਗੁਰੂ ਦੀ ਆਵਾਜ਼ ਸੁਣ ਕੇ ਉਹ ਮਨੁੱਖ ਰੁਕ ਗਿਆ ਅਤੇ ਆਖਣ ਲੱਗਾ, ਗੁਰੂਦੇਵ, ਮੇਰਾ ਜੀਵਨ ਤਣਾਅ ਨਾਲ ਭਰਿਆ ਹੋਇਆ ਸੀ। ਮੈਂ ਤਣਾਅ ਤੋਂ ਛੁਟਕਾਰਾ ਪਾਉਣ ਲਈ ਭਿਕਸ਼ੂ ਬਣ ਗਿਆ, ਪਰ ਇੱਥੇ ਵੀ ਮੇਰਾ ਤਣਾਅ ਘੱਟ ਨਹੀਂ ਹੋਇਆ। ਇਸ ਲਈ ਮੈਂ ਵਾਪਸ ਆਪਣੇ ਸੰਸਾਰੀ ਜੀਵਨ ਵਿੱਚ ਲੌਟਣਾ ਚਾਹੁੰਦਾ ਹਾਂ। ਗੁਰੂ ਨੇ ਹੌਲੀ ਜਿਹੀ ਹੱਸ ਕੇ ਕਿਹਾ, ਉਹ ਸਭ ਤਾਂ ਠੀਕ ਹੈ, ਤੂੰ ਵਾਪਸ ਜਾ ਸਕਦਾ ਹੈ, ਪਰ ਘੱਟ ਤੋਂ ਘੱਟ ਤਣਾਅ ਤਾਂ ਇੱਥੇ ਛੱਡ ਹੀ ਜਾ। ਜੇ ਤੂੰ ਤਣਾਅ ਨੂੰ ਲੈ ਕੇ ਵਾਪਸ ਜਾਵੇਂਗਾ ਤਾਂ ਇੱਥੇ ਆਉਣ ਦਾ ਕੀ ਫਾਇਦਾ ਹੋਵੇਗਾ?
ਉਸ ਨੇ ਪੁੱਛਿਆ, ਗੁਰੂਦੇਵ, ਕੀ ਇਹ ਸੰਭਵ ਹੈ, ਕੀ ਇਹ ਹੋ ਸਕਦਾ ਹੈ ਕਿ ਮੇਰੇ ਜੀਵਨ ਵਿੱਚੋਂ ਪੂਰੀ ਤਰ੍ਹਾਂ ਤਣਾਅ ਗਾਇਬ ਹੋ ਜਾਵੇ? ਗੁਰੂ ਜੀ ਨੇ ਕਿਹਾ, ਕਿਉਂ ਨਹੀਂ, ਇਹ ਬਿਲਕੁਲ ਸੰਭਵ ਹੈ, ਪਰ ਇਸ ਲਈ ਤੈਨੂੰ ਇੱਕ ਕੰਮ ਕਰਨਾ ਪਵੇਗਾ। ਚੇਲੇ ਨੇ ਆਦਰ ਸਹਿਤ ਪੁੱਛਿਆ, ਗੁਰੂਦੇਵ, ਤੁਸੀਂ ਆਦੇਸ਼ ਕਰੋ, ਮੈਂ ਉਹ ਕੰਮ ਜ਼ਰੂਰ ਕਰਾਂਗਾ। ਗੁਰੂ ਨੇ ਕਿਹਾ, ਤੂੰ ਕਿਸੇ ਅਜਿਹੇ ਮਨੁੱਖ ਨੂੰ ਲੱਭ ਕੇ ਲਿਆ ਜੋ ਸੱਚਮੁੱਚ ਤਣਾਅ ਅਤੇ ਚਿੰਤਾ ਤੋਂ ਪੂਰੀ ਤਰ੍ਹਾਂ ਮੁਕਤ ਹੋਵੇ। ਜੇ ਤੂੰ ਅਜਿਹਾ ਵਿਅਕਤੀ ਲੈ ਆਇਆ ਤਾਂ ਮੈਂ ਤੇਰੇ ਜੀਵਨ ਵਿੱਚੋਂ ਸਦਾ ਲਈ ਤਣਾਅ ਅਤੇ ਚਿੰਤਾ ਦੂਰ ਕਰ ਦੇਵਾਂਗਾ। ਗੁਰੂ ਦੀ ਗੱਲ ਸੁਣ ਕੇ ਉਹ ਵਿਅਕਤੀ ਹੈਰਾਨ ਰਹਿ ਗਿਆ। ਉਸ ਨੇ ਗੁਰੂ ਦੀ ਆਗਿਆ ਲਈ ਅਤੇ ਤੁਰ ਪਿਆ ਉਸ ਮਨੁੱਖ ਦੀ ਖੋਜ ਵਿੱਚ ਜਿਸ ਦੇ ਜੀਵਨ ਵਿੱਚ ਨਾ ਕੋਈ ਚਿੰਤਾ ਹੋਵੇ ਅਤੇ ਨਾ ਹੀ ਕੋਈ ਤਣਾਅ। ਉਹ ਕਈ ਪਿੰਡਾਂ ਵਿੱਚ ਘੁੰਮਿਆ, ਕਈ ਸ਼ਹਿਰਾਂ ਦੀ ਖਾਕ ਛਾਨੀ, ਬੇਅੰਤ ਲੋਕਾਂ ਨਾਲ ਮਿਲਿਆ, ਪਰ ਜਿਸ ਜਿਸ ਕੋਲ ਵੀ ਗਿਆ, ਸਾਰੇ ਲੋਕ ਆਪਣੇ ਜੀਵਨ ਦੀਆਂ ਚਿੰਤਾਵਾਂ ਅਤੇ ਸਮੱਸਿਆਵਾਂ ਇੰਜ ਬਿਆਨ ਕਰਦੇ ਜਿਵੇਂ ਦੁਨੀਆ ਵਿੱਚ ਸਭ ਤੋਂ ਵੱਧ ਤਣਾਅ ਅਤੇ ਦੁੱਖ ਉਹਨਾਂ ਦੇ ਹਿੱਸੇ ਹੀ ਆਏ ਹੋਣ। ਕਿਸੇ ਨੇ ਰੋਜੀ ਰੋਟੀ ਦੀ ਚਿੰਤਾ ਦੱਸੀ, ਕਿਸੇ ਨੇ ਬੱਚਿਆਂ ਦੀ ਪੜ੍ਹਾਈ ਦੀ, ਕਿਸੇ ਨੇ ਰਿਸ਼ਤਿਆਂ ਦੀ, ਕਿਸੇ ਨੇ ਆਪਣੀ ਬਿਮਾਰੀ ਦੀ। ਇੰਜ ਕਰਦਿਆਂ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਪਰ ਉਸ ਨੂੰ ਅਜੇ ਵੀ ਕੋਈ ਐਸਾ ਵਿਅਕਤੀ ਨਹੀਂ ਮਿਲਿਆ ਜੋ ਤਣਾਅ ਅਤੇ ਚਿੰਤਾ ਤੋਂ ਪੂਰੀ ਤਰ੍ਹਾਂ ਮੁਕਤ ਹੋਵੇ। ਇਸ ਤਰ੍ਹਾਂ ਥੱਕ ਕੇ ਬੈਠਿਆ ਤਾਂ ਇੱਕ ਸਮਝਦਾਰ ਬਜ਼ੁਰਗ ਨੇ ਉਸ ਨੂੰ ਸਲਾਹ ਦਿੱਤੀ, ਦੁਨੀਆ ਵਿੱਚ ਜੇ ਕੋਈ ਆਪਣੀ ਚਿੰਤਾਵਾਂ ਤੋਂ ਦੂਰ ਦਿਸਦਾ ਹੈ ਤਾਂ ਉਹ ਸ਼ਰਾਬੀ ਹੁੰਦਾ ਹੈ। ਉਹ ਆਪਣੇ ਨਸ਼ੇ ਵਿੱਚ ਹੀ ਮਸਤ ਰਹਿੰਦਾ ਹੈ। ਤੂੰ ਕਿਸੇ ਸ਼ਰਾਬੀ ਨੂੰ ਲੱਭ ਤੇ ਪੁੱਛ। ਉਸ ਨੇ ਇਹ ਗੱਲ ਮੰਨੀ ਅਤੇ ਇੱਕ ਐਸਾ ਸ਼ਰਾਬੀ ਲੱਭ ਲਿਆ ਜੋ ਹਮੇਸ਼ਾ ਨਸ਼ੇ ਵਿੱਚ ਰਹਿੰਦਾ ਸੀ। ਉਸ ਨੇ ਜਾ ਕੇ ਪੁੱਛਿਆ, ਮੈਂ ਸੁਣਿਆ ਹੈ ਕਿ ਤੇਰੇ ਜੀਵਨ ਵਿੱਚ ਕੋਈ ਚਿੰਤਾ ਨਹੀਂ, ਕੋਈ ਤਣਾਅ ਨਹੀਂ, ਕੀ ਇਹ ਸੱਚ ਹੈ? ਸ਼ਰਾਬੀ ਨੇ ਮਸਤੀ ਵਿੱਚ ਹੱਸਦਿਆਂ ਕਿਹਾ, ਤਣਾਅ ਇਹ ਕੀ ਹੁੰਦਾ ਹੈ? ਮੈਂ ਤਾਂ ਕਦੇ ਸੁਣਿਆ ਵੀ ਨਹੀਂ। ਇਹ ਸੁਣ ਕੇ ਚੇਲੇ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਸਨੇ ਸੋਚਿਆ, ਚਲੋ ਆਖਰਕਾਰ ਉਹ ਵਿਅਕਤੀ ਲੱਭ ਹੀ ਲਿਆ ਜਿਸ ਦੀ ਗੱਲ ਗੁਰੂ ਜੀ ਕਰ ਰਹੇ ਸਨ। ਉਹ ਅਜੇ ਇਹ ਸੋਚ ਹੀ ਰਿਹਾ ਸੀ ਕਿ ਸ਼ਰਾਬੀ ਮੁੜ ਬੋਲ ਪਿਆ, ਪਰ ਇੱਕ ਚਿੰਤਾ ਮੈਨੂੰ ਹਮੇਸ਼ਾ ਰਹਿੰਦੀ ਹੈ, ਮੈਨੂੰ ਸ਼ਰਾਬ ਕਿੱਥੋਂ ਮਿਲੇਗੀ? ਸ਼ਰਾਬ ਲਈ ਪੈਸੇ ਕਿੱਥੋਂ ਆਉਣਗੇ? ਕੀ ਤੇਰੇ ਕੋਲ ਕੁਝ ਪੈਸੇ ਹਨ? ਮੈਂ ਤਾਂ ਆਪਣੀ ਪਤਨੀ ਤੋਂ ਵੀ ਸਾਰਾ ਧਨ ਖੋਹ ਲਿਆ ਹੈ, ਕੀ ਤੂੰ ਮੇਰੀ ਕੋਈ ਮਦਦ ਕਰ ਸਕਦਾ ਹੈ? ਇਹ ਸੁਣ ਕੇ ਚੇਲਾ ਨਿਰਾਸ਼ ਹੋ ਗਿਆ। ਜਿਸ ਖੁਸ਼ੀ ਨੂੰ ਲੱਭ ਰਿਹਾ ਸੀ ਉਹ ਪਲ ਭਰ ਵਿੱਚ ਗਾਇਬ ਹੋ ਗਈ। ਉਸ ਨੂੰ ਸਮਝ ਆ ਗਿਆ ਕਿ ਚਿੰਤਾ ਤੇ ਤਣਾਅ ਕਿਸੇ ਵੀ ਰੂਪ ਵਿੱਚ, ਕਿਸੇ ਵੀ ਕੋਨੇ ਵਿੱਚ ਮਨ ਦੇ ਅੰਦਰ ਹੀ ਵਸਦੇ ਹਨ। ਹੁਣ ਤੱਕ ਦਿਨ ਢਲ ਚੁੱਕਾ ਸੀ ਅਤੇ ਹਨੇਰਾ ਹੋਣ ਵਾਲਾ ਸੀ। ਇਸ ਲਈ ਉਹ ਥੱਕ ਕੇ ਇੱਕ ਮੰਦਰ ਦੇ ਚੁਬਾਰੇ ਤੇ ਜਾ ਬੈਠਾ।
ਉਹ ਬਹੁਤ ਹੀ ਹਤਾਸ਼ ਤੇ ਨਿਰਾਸ਼ ਸੀ। ਸੋਚਦਾ ਗਿਆ ਕਿ ਕੀ ਇਸ ਦੁਨੀਆ ਵਿੱਚ ਕੋਈ ਵੀ ਐਸਾ ਮਨੁੱਖ ਨਹੀਂ ਹੈ ਜੋ ਤਣਾਅ ਤੋਂ ਮੁਕਤ ਹੋਵੇ। ਤਦ ਹੀ ਇੱਕ ਛੋਟਾ ਗਰੀਬ ਬੱਚਾ ਉਸ ਦੇ ਕੋਲ ਆਇਆ ਅਤੇ ਆਖਣ ਲੱਗਾ, ਭਾਈ ਸਾਹਿਬ, ਬਹੁਤ ਜ਼ੋਰਾਂ ਦੀ ਭੁੱਖ ਲੱਗੀ ਹੈ, ਕੁਝ ਖਾਣ ਨੂੰ ਮਿਲੇਗਾ? ਉਸ ਨੇ ਬੱਚੇ ਵੱਲ ਤੱਕ ਕੇ ਕਿਹਾ, ਜਦ ਤੇਰੇ ਜਿਹਾ ਨਿੱਕਾ ਬੱਚਾ ਵੀ ਚਿੰਤਾ ਅਤੇ ਤਣਾਅ ਵਿੱਚ ਹੈ ਤਾਂ ਫਿਰ ਵੱਡਿਆਂ ਦਾ ਕੀ ਹਾਲ ਹੋਵੇਗਾ? ਬੱਚਾ ਕਹਿਣ ਲੱਗਾ, ਜੀ ਕੋਈ ਚਿੰਤਾ ਜਾਂ ਤਣਾਅ ਤਾਂ ਨਹੀਂ, ਸਿਰਫ ਭੁੱਖ ਲੱਗੀ ਹੈ, ਕੀ ਤੁਹਾਡੇ ਕੋਲ ਕੁਝ ਭੋਜਨ ਹੋਵੇਗਾ? ਬੱਚੇ ਦੀ ਇਹ ਗੱਲ ਸੁਣ ਕੇ ਉਹ ਅਚਾਨਕ ਅੰਦਰੋਂ ਬਹੁਤ ਪ੍ਰੇਰਿਤ ਹੋ ਗਿਆ, ਜਿਵੇਂ ਕੁਝ ਅੰਦਰੋਂ ਪ੍ਰਾਪਤ ਹੋ ਗਿਆ ਹੋਵੇ। ਉਸ ਨੇ ਆਪਣੇ ਝੋਲੇ ਵਿੱਚੋਂ ਕੁਝ ਭੋਜਨ ਕੱਢਿਆ ਅਤੇ ਬੱਚੇ ਨੂੰ ਦੇ ਦਿੱਤਾ। ਫਿਰ ਉਹ ਸਿੱਧਾ ਭੱਜ ਕੇ ਗੁਰੂ ਜੀ ਕੋਲ ਆਇਆ ਅਤੇ ਕਹਿਣ ਲੱਗਾ, ਗੁਰੂਦੇਵ, ਬਹੁਤ ਖੋਜਣ ਦੇ ਬਾਅਦ ਵੀ ਮੈਨੂੰ ਅਜਿਹਾ ਕੋਈ ਵਿਅਕਤੀ ਨਹੀਂ ਮਿਲਿਆ ਜੋ ਚਿੰਤਾ ਤੇ ਤਣਾਅ ਤੋਂ ਪੂਰੀ ਤਰ੍ਹਾਂ ਮੁਕਤ ਹੋਵੇ। ਹਰ ਕਿਸੇ ਦੇ ਜੀਵਨ ਵਿੱਚ ਕੁਝ ਨਾ ਕੁਝ ਚਿੰਤਾ ਜ਼ਰੂਰ ਹੈ। ਜਿਸ ਕੋਲ ਧਨ ਨਹੀਂ, ਉਹ ਧਨ ਲਈ ਚਿੰਤਤ ਹੈ। ਜਿਸ ਕੋਲ ਧਨ ਹੈ, ਉਹ ਹੋਰ ਧਨ ਇਕੱਤਰਿਤ ਕਰਨ ਲਈ ਚਿੰਤਤ ਹੈ। ਜਿਸ ਕੋਲ ਪ੍ਰੇਮ ਨਹੀਂ, ਉਹ ਪ੍ਰੇਮ ਲਈ ਤਰਸਦਾ ਹੈ। ਜਿਸ ਕੋਲ ਪ੍ਰੇਮ ਹੈ, ਉਹ ਉਸੇ ਪ੍ਰੇਮ ਕਾਰਨ ਪਰੇਸ਼ਾਨ ਹੈ। ਜਿਸ ਕੋਲ ਕੰਮ ਨਹੀਂ, ਉਹ ਕੰਮ ਲਈ ਪਰੇਸ਼ਾਨ ਹੈ। ਜਿਸ ਕੋਲ ਕੰਮ ਹੈ, ਉਹ ਕੰਮ ਤੋਂ ਪਰੇਸ਼ਾਨ ਹੈ। ਦੁਨੀਆ ਦਾ ਹਰ ਇਨਸਾਨ ਹਰ ਹਾਲਤ ਵਿੱਚ ਕਿਸੇ ਨਾ ਕਿਸੇ ਚਿੰਤਾ ਕਾਰਨ ਤਣਾਅ ਵਾਲੀ ਜ਼ਿੰਦਗੀ ਜੀ ਰਿਹਾ ਹੈ। ਮੈਨੂੰ ਤਾਂ ਲੱਗਦਾ ਹੈ ਕਿ ਇਸ ਤਣਾਅ ਤੋਂ ਛੁਟਕਾਰਾ ਸੰਭਵ ਨਹੀਂ। ਗੁਰੂ ਜੀ ਨੇ ਹੌਲੇ-ਹੌਲੇ ਮੁਸਕਰਾ ਕੇ ਕਿਹਾ, ਤਣਾਅ ਤੋਂ ਛੁਟਕਾਰਾ ਵੀ ਸੰਭਵ ਹੈ, ਪਰ ਇਸ ਲਈ ਤੈਨੂੰ ਕੁਝ ਕਰਨਾ ਪਵੇਗਾ। ਫਿਰ ਗੁਰੂ ਜੀ ਨੇ ਉਸ ਨੂੰ ਕੁਝ ਗਿੱਲੀਆਂ ਲੱਕੜਾਂ ਦਿੱਤੀਆਂ ਅਤੇ ਅੱਗ ਲਗਾਉਣ ਨੂੰ ਕਿਹਾ। ਉਹ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਲੱਕੜਾਂ ਗਿੱਲੀਆਂ ਹੋਣ ਕਾਰਨ ਅੱਗ ਨਹੀਂ ਲੱਗਦੀ। ਉਹ ਹਾਰ ਮੰਨ ਕੇ ਕਹਿੰਦਾ, ਗੁਰੂਦੇਵ, ਇਹ ਤਾਂ ਗਿੱਲੀਆਂ ਲੱਕੜਾਂ ਹਨ, ਇਹਨਾਂ 'ਚ ਅੱਗ ਕਿਵੇਂ ਲੱਗੇਗੀ? ਗੁਰੂ ਨੇ ਪੁੱਛਿਆ, ਹੁਣ ਤੂੰ ਕੀ ਕਰੇਂਗਾ? ਇਹਨਾਂ ਲੱਕੜੀਆਂ ਨੂੰ ਕਿਵੇਂ ਸੁਕਾਵੇਂਗਾ? ਜਾਂ ਬੈਠ ਕੇ ਸੋਚਦਾ ਰਵੇਂਗਾ ਕਿ ਹੁਣ ਕੀ ਕਰੀਏ? ਕੀ ਤੇਰੇ ਸੋਚਣ ਤੇ ਚਿੰਤਾ ਨਾਲ ਇਹ ਲੱਕੜਾਂ ਸੁੱਕ ਜਾਣਗੀਆਂ, ਜਾਂ ਤੂੰ ਥੋੜ੍ਹੀ ਮਿਹਨਤ ਕਰਕੇ ਕਿਤੇ ਹੋਰ ਪਾਸੇ ਤੋਂ ਕੁਝ ਸੁੱਕੀਆਂ ਲੱਕੜਾਂ ਲਿਆਵੇਂਗਾ ਤੇ ਅੱਗ ਲਗਾਵੇਂਗਾ? ਉਹ ਕਹਿੰਦਾ, ਗੁਰੂਦੇਵ, ਤੁਸੀਂ ਠੀਕ ਕਹਿੰਦੇ ਹੋ, ਪਰ ਹਰ ਕੰਮ ਵਿੱਚ ਕੋਈ ਨਾ ਕੋਈ ਚਿੰਤਾ ਤਾਂ ਹੁੰਦੀ ਹੀ ਹੈ। ਗੁਰੂ ਨੇ ਕਿਹਾ, ਚਿੰਤਾ ਕਿਸੇ ਕੰਮ ਵਿੱਚ ਨਹੀਂ, ਉਹ ਤਾਂ ਤੇਰੇ ਅੰਦਰ, ਤੇਰੇ ਮਨ ਵਿੱਚ ਹੁੰਦੀ ਹੈ। ਜਿੱਥੇ ਚਿੰਤਾ ਵਸਦੀ ਹੈ, ਉੱਥੇ ਸਫਲਤਾ ਆਉਣੀ ਸੌਖੀ ਹੋ ਜਾਂਦੀ ਹੈ, ਅਤੇ ਜਦੋਂ ਸਫਲਤਾ ਨਹੀਂ ਮਿਲਦੀ ਤਾਂ ਇਨਸਾਨ ਹੋਰ ਵਧੇਰੇ ਤਣਾਅ ਵਿੱਚ ਵੜ ਜਾਂਦਾ ਹੈ। ਉਹ ਪੁੱਛਦਾ ਹੈ, ਗੁਰੂਦੇਵ, ਜੇ ਸਾਰੇ ਕੰਮ ਸਾਡੇ ਅਨੁਸਾਰ ਹੋਣ ਲੱਗਣ ਤਾਂ ਚਿੰਤਾ ਨਹੀਂ ਰਹੇਗੀ?
ਗੁਰੂ ਨੇ ਉੱਤਰ ਦਿੱਤਾ, ਇਨਸਾਨ ਦੇ ਮਨ ਵਿੱਚ ਚਿੰਤਾ ਅਤੇ ਤਣਾਅ ਤਦ ਹੀ ਪੈਦਾ ਹੁੰਦੇ ਹਨ ਜਦੋਂ ਉਸ ਦੀ ਸਥਿਤੀ ਅਤੇ ਮਨੋਸਥਿਤੀ ਵਿੱਚ ਅੰਤਰ ਹੋਵੇ। ਉਹ ਚਾਹੁੰਦਾ ਕੁਝ ਹੋਰ ਹੈ, ਪਰ ਉਸ ਨੂੰ ਮਿਲਦਾ ਕੁਝ ਹੋਰ। ਜੇ ਇਨਸਾਨ ਆਪਣੀ ਸਥਿਤੀ ਅਤੇ ਮਨੋਸਥਿਤੀ ਵਿਚਕਾਰ ਤਾਲਮੇਲ ਸਿੱਖ ਲਵੇ, ਉਹ ਤਣਾਅ ਤੋਂ ਮੁਕਤ ਹੋ ਸਕਦਾ ਹੈ। ਚੇਲੇ ਨੇ ਪੁੱਛਿਆ, ਪਰ ਗੁਰੂਦੇਵ, ਇਹ ਤਾਲਮੇਲ ਕਿਵੇਂ ਸੰਭਵ ਹੈ? ਗੁਰੂ ਨੇ ਕਿਹਾ, ਸਵੀਕਾਰ ਕਰਕੇ। ਜਦੋਂ ਅਸੀਂ ਕਿਸੇ ਵੀ ਘਟਨਾ ਨੂੰ ਮਨੋਂ ਸਵੀਕਾਰ ਕਰ ਲੈਂਦੇ ਹਾਂ ਤਾਂ ਉਹ ਘਟਨਾ ਸਾਨੂੰ ਤਣਾਅ ਨਹੀਂ ਦੇ ਸਕਦੀ। ਜਿਵੇਂ ਕਿ ਕਿਸੇ ਹਾਦਸੇ 'ਚ ਅੰਗਹੀਨ ਹੋਏ ਲੋਕ ਸ਼ੁਰੂ ਵਿੱਚ ਬਹੁਤ ਚਿੰਤਤ ਅਤੇ ਤਣਾਅ ਵਿੱਚ ਰਹਿੰਦੇ ਹਨ, ਕਿਉਂਕਿ ਉਹ ਆਪਣੇ ਨਵੇਂ ਰੂਪ ਨੂੰ ਸਵੀਕਾਰ ਨਹੀਂ ਕਰਦੇ। ਪਰ ਜਿਵੇਂ-ਜਿਵੇਂ ਉਹ ਉਸ ਰੂਪ ਨੂੰ ਮੰਨ ਲੈਂਦੇ ਹਨ ਤਾਂ ਉਹ ਅੰਗਹੀਨਤਾ ਉਹਨਾਂ ਨੂੰ ਪਹਿਲਾਂ ਵਾਂਗੂ ਤਕਲੀਫ ਨਹੀਂ ਦਿੰਦੀ। ਗੁਰੂ ਨੇ ਅੱਗੇ ਕਿਹਾ, ਜੀਵਨ ਵਿੱਚ ਕੁਝ ਸਮੱਸਿਆਵਾਂ ਹੁੰਦੀਆਂ ਹਨ, ਪਰ ਕੁਝ ਸਮੱਸਿਆਵਾਂ ਅਸੀਂ ਆਪਣੇ ਆਪ ਬਣਾਈ ਜਾਂਦੇ ਹਾਂ, ਸਿਰਫ ਸੋਚ-ਸੋਚ ਕੇ, ਜਦ ਕਿ ਅਸਲ 'ਚ ਉਹ ਸਮੱਸਿਆ ਹੁੰਦੀ ਹੀ ਨਹੀਂ ਹੈ। ਚੇਲੇ ਨੇ ਪੁੱਛਿਆ, ਗੁਰੂਦੇਵ, ਮੈਂ ਸਮਝਿਆ ਨਹੀਂ। ਗੁਰੂ ਨੇ ਪੁੱਛਿਆ, ਤੂੰ ਆਪਣੇ ਪਰਿਵਾਰ ਨੂੰ ਛੱਡ ਕੇ ਇੱਥੇ ਆਸ਼ਰਮ ਕਿਉਂ ਆ ਗਿਆ? ਚੇਲੇ ਨੇ ਕਿਹਾ, ਕਿਉਂਕਿ ਉੱਥੇ ਮੇਰੇ ਜੀਵਨ ਵਿੱਚ ਬਹੁਤ ਤਣਾਅ ਸੀ। ਗੁਰੂ ਨੇ ਪੁੱਛਿਆ, ਕੀ ਹੁਣ ਇੱਥੇ ਤੇਰੇ ਜੀਵਨ ਵਿੱਚ ਤਣਾਅ ਨਹੀਂ ਹੈ? ਚੇਲੇ ਨੇ ਕਿਹਾ, ਹਾਂ ਗੁਰੂਦੇਵ, ਇੱਥੇ ਵੀ ਤਣਾਅ ਤਾਂ ਹੈ। ਗੁਰੂ ਨੇ ਕਿਹਾ ਕਿ ਤੇਰੇ ਅੰਦਰ ਹਰ ਵੇਲੇ ਇਹ ਵਿਚਾਰ ਨਹੀਂ ਆਉਂਦੇ ਕਿ ਮੇਰੇ ਨਾਲ ਹੀ ਬੁਰਾ ਕਿਉਂ ਹੁੰਦਾ ਹੈ, ਮੈਂ ਹੀ ਬਦਕਿਸਮਤ ਹਾਂ, ਮੈਂ ਇਹ ਨਹੀਂ ਕਰ ਸਕਦਾ, ਸਾਰੇ ਲੋਕ ਮੈਨੂੰ ਵਧੀਆ ਨਹੀਂ ਲੱਗਦੇ, ਕਾਸ਼ ਸਭ ਕੁਝ ਮੇਰੇ ਮਨ ਮੁਤਾਬਕ ਹੋ ਜਾਵੇ, ਮੈਨੂੰ ਘੱਟ ਮਿਹਨਤ ਕਰਨੀ ਪਵੇ। ਅਜਿਹੇ ਹੋਰ ਵੀ ਬਹੁਤ ਵਿਚਾਰ ਕੀ ਇਹ ਸਾਰੇ ਤੇਰੇ ਮਨ ਵਿੱਚ ਹਰ ਸਮੇਂ ਨਹੀਂ ਆਉਂਦੇ? ਚੇਲੇ ਨੇ ਕਿਹਾ, ਹਾਂ ਗੁਰੂਦੇਵ, ਬਿਲਕੁਲ ਅਜਿਹਾ ਹੀ ਹੁੰਦਾ ਹੈ। ਜਦੋਂ ਮੈਂ ਆਸ਼ਰਮ ਵਿੱਚ ਗੁਰੂ ਭਰਾਵਾਂ ਨਾਲ ਹੁੰਦਾ ਹਾਂ ਤਦ ਵੀ, ਅਤੇ ਜਦੋਂ ਮੈਂ ਘਰ ਵਿੱਚ ਸੀ ਤੇ ਤਦ ਵੀ। ਗੁਰੂ ਨੇ ਕਿਹਾ, ਤਾਂ ਫਿਰ ਸਮੱਸਿਆ ਬਾਹਰ ਨਹੀਂ ਹੈ, ਸਮੱਸਿਆ ਤੇਰੇ ਅੰਦਰ ਹੈ। ਤੂੰ ਆਪਣੇ ਅੰਦਰ ਹੀ ਬੇਵਜ੍ਹਾ ਤਣਾਅ ਬਣਾਇਆ ਹੋਇਆ ਹੈ, ਉਹਨਾਂ ਕਾਲਪਨਿਕ ਘਟਨਾਵਾਂ ਬਾਰੇ ਸੋਚ-ਸੋਚ ਕੇ ਜੋ ਸ਼ਾਇਦ ਤੇਰੇ ਜੀਵਨ ਵਿੱਚ ਕਦੇ ਹੋਣਗੀਆਂ ਵੀ ਨਹੀਂ। ਉਹਨਾਂ ਬਾਰੇ ਹੀ ਸੋਚ ਕੇ ਤੂੰ ਚਿੰਤਤ ਰਹਿੰਦਾ ਹੈ, ਤਣਾਅ ਵਿੱਚ ਰਹਿੰਦਾ ਹੈ। ਜਿਸ ਦਿਨ ਤੂੰ ਇਹ ਗੱਲ ਸਮਝ ਲਵੇਂਗਾ ਕਿ ਜੀਵਨ ਵਿੱਚ ਸਮੱਸਿਆ ਹੁੰਦੀ ਹੈ, ਉਸ ਦਾ ਕੋਈ ਨਾ ਕੋਈ ਹੱਲ ਵੀ ਹੁੰਦਾ ਹੈ ਅਤੇ ਉਹ ਹੱਲ ਲੱਭਣ ਲਈ ਕੁਝ ਕਰਨਾ ਪੈਂਦਾ ਹੈ ਅਤੇ ਉਸ ਕੰਮ ਦਾ ਇੱਕ ਨਤੀਜਾ ਹੁੰਦਾ ਹੈ, ਉਸ ਦਿਨ ਤੋਂ ਤੇਰੇ ਜੀਵਨ ਵਿੱਚ ਕੋਈ ਵੀ ਤਣਾਅ ਨਹੀਂ ਰਹੇਗਾ।
ਚੇਲੇ ਨੇ ਆਖਿਆ, ਗੁਰੂਦੇਵ, ਤੁਸੀਂ ਸੱਚ ਕਹਿ ਰਹੇ ਹੋ। ਮੈਨੂੰ ਮੰਦਰ ਦੇ ਬਾਹਰ ਇੱਕ ਬੱਚਾ ਮਿਲਿਆ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਕੀ ਤੇਰੇ ਜੀਵਨ ਵਿੱਚ ਚਿੰਤਾ ਹੈ, ਤਣਾਅ ਹੈ, ਉਸ ਨੇ ਕਿਹਾ, ਨਾ ਚਿੰਤਾ ਹੈ ਨਾ ਤਣਾਅ, ਸਿਰਫ ਭੁੱਖ ਹੈ। ਉਸ ਸਮੇਂ ਮੈਂ ਇਹ ਗੱਲ ਨਹੀਂ ਸਮਝ ਸਕਿਆ ਸੀ। ਹੁਣ ਮੈਨੂੰ ਸਮਝ ਆ ਗਿਆ ਕਿ ਸਮੱਸਿਆ ਤਾਂ ਭੁੱਖ ਸੀ, ਤਣਾਅ ਜਾਂ ਚਿੰਤਾ ਨਹੀਂ। ਭੁੱਖ ਦਾ ਹੱਲ ਕੀਤਾ ਜਾ ਸਕਦਾ ਹੈ, ਪਰ ਤਣਾਅ ਜਾਂ ਚਿੰਤਾ ਦਾ ਨਹੀਂ। ਸੋ ਦੋਸਤੋ, ਜੇ ਕਿਸੇ ਕੰਮ ਦੀ ਵਜ੍ਹਾ ਨਾਲ ਚਿੰਤਾ ਜਾਂ ਤਣਾਅ ਪੈਦਾ ਹੋ ਰਹੇ ਨੇ ਤਾਂ ਉਸ ਕੰਮ ਨੂੰ ਖਤਮ ਕਰੋ। ਤਣਾਅ ਅਤੇ ਚਿੰਤਾ ਆਪਣੇ ਆਪ ਖਤਮ ਹੋ ਜਾਣਗੇ। ਇਹ ਇੱਕ ਛੋਟੀ ਜਿਹੀ ਗੱਲ ਹੈ ਜੋ ਸਾਨੂੰ ਸਮਝਣੀ ਚਾਹੀਦੀ ਹੈ। ਸੋ ਉਮੀਦ ਕਰਦਾ ਹਾਂ ਦੋਸਤੋ, ਤੁਹਾਨੂੰ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਮੈਂ ਇਸੇ ਤਰ੍ਹਾਂ ਕੰਮ ਵਾਲੀਆਂ ਵੀਡੀਓ ਲਿਆਉਂਦਾ ਰਹਾਂਗਾ, ਸੋ ਜੁੜੇ ਰਹੋ ਇਸ ਚੈਨਲ ਦੇ ਨਾਲ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।